ਤਿ 30 11 2024 ਨੂੰ ਦੀਪਕ ਕੁਮਾਰ ਵਾਸੀ ਭਗਤਾਂਵਾਲਾ ਦੇ ਘਰੋਂ ਇੱਕ ਚੋਰੀ ਜਿਹੜੀ ਆ ਰਿਪੋਰਟ ਹੋਈ ਸੀਗੀ ਜਿਸ ਤੇ ਥਾਣਾ ਗੇਟਕੀਮਾ ਵੱਲੋਂ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਸੀਗਾ ਇਹ 30 ਤਰੀਕ ਨੂੰ ਆਪਣੇ ਘਰੋਂ ਗਿਆ ਸੀਗਾ ਜਦੋਂ 1 ਤਰੀਕ ਨੂੰ ਆ ਕੇ ਇਹਨੇ ਵਾਪਸ ਵੇਖਿਆ ਤੇ ਇਸ ਦੇ ਘਰੋਂ 10 ਲੱਖ ਦੇ ਕਰੀਬ ਜਿਹੜੀ ਆ ਉਹ ਚੋਰੀ ਹੋ ਗਈ ਸੀਗੀ ਇਸ ਤੇ ਜਿਹੜੀ ਗੇਟਕੀਮਾ ਪੁਲਿਸ ਵੱਲੋਂ ਸਾਡੇ ACP ਜਸਪਾਲ ਸਿੰਘ ਇਹਨਾਂ ਦੀ ਟੀਮ ਵੱਲੋਂ ਜਿਹੜੀ ਆ ਮਿਹਨਤ ਕਰਦੇ ਆ ਇਸ ਮੁਕੱਦਮੇ ਨੂੰ ਜਿਹੜਾ ਟ੍ਰੇਸ ਕੀਤਾ ਗਿਆ ਇਸ ਦੇ ਵਿੱਚ ਦੋ ਦੋਸ਼ੀ ਅਮਨ ਪੁੱਤਰ ਕਾਲਾ RAM ਤੇ ਅਬੇ ਗੁਰਪ ਭਵੇ ਪੁੱਤਰ ਵਿਜੇ ਇਹਨਾਂ ਦੋਵਾਂ ਨੂੰ ਜਿਹੜਾ ਇਸ ਤੇ ਮੁਕਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ ਜਿਹੜਾ ਅਮਨ ਆ ਇਸ ਤੇ ਪਹਿਲਾਂ ਵੀ ਕਰੀਬ 11 ਦੇ ਕਰੀਬ ਮੁਕਦਮੇ ਦਰਜ ਨੇ ਇਹ ਚੋਰੀਆਂ ਕਰਨ ਦਾ ਆਦੀ ਹੈ ਕਿ ਨੌਵੇਂ ਮਹੀਨੇ ਜਿਹੜਾ ਵਾ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਸੀਗਾ ਉਸ ਤੋਂ ਬਾਅਦ ਇਸ ਨੇ ਇਸ ਵਾਰ ਦਾ ਤੁਨ ਇਜਾਮ ਦਿੱਤਾ ਇਸ ਤੇ ਜਿਹੜੀ ਮਿਹਨਤ ਕਰਦਿਆਂ ਸਾਡੀ ਪੁਲਿਸ ਪਾਰਟੀ ਵੱਲੋਂ ਜਿਹੜੀ 10 ਲੱਖ ਦੇ ਵਿੱਚੋਂ ਇਹਨਾਂ ਦੋਵਾਂ ਕੋਲੋਂ ਜਿਹੜੀ 4 ਲੱਖ ਦੀ ਬਰਾਮਦਗੀ ਜਿਹੜੀ ਕੀਤੀ ਜਾ ਚੁੱਕੀ ਆ ਇਸ ਦੇ ਵਿੱਚ ਅੱਗੇ ਵੀ ਨਾ ਫਿਕਰ ਆਊਟ ਹੋਏ ਨੇ ਜਿਸ ਤੇ ਉੱਤੇ ਇਹ ਵਰਕ ਆਊਟ ਕਰਦੇ ਨੇ ਤੇ ਛੇਤੀ ਜਿਹੜੀ ਆ ਹੋਰ ਵੀ ਦੋਸ਼ੀਆਂ ਨੂੰ ਇਹਦੇ ਵਿੱਚ